ਨਮਸਕਾਰ ਦੋਸਤੋ, ਸਵਾਗਤ ਹੈ ਤੁਹਾਡਾ Pratap Academy ਦੇ ਇਸ ਬਿਹਤਰੀਨ ਜਿਹੇ ਪਲੇਟਫਾਰਮ ਤੇ। ਤੇ ਸਾਰੇ ਬੱਚਿਆਂ ਲਈ ਇੱਕ ਬਹੁਤ ਹੀ ਖੁਸ਼ਖਬਰੀ ਹੈ, ਉਹ ਹੈ ਕਿ ਅੰਕਿਤ ਸਰ ਦਾ ਤੀਹ ਤਾਰੀਖ ਨੂੰ ਹੈਪੀ ਵਾਲਾ ਬਰਥਡੇ ਹੈ ਤੇ ਇਸ ਬਰਥਡੇ ਦੇ ਮੌਕੇ ਤੇ ਸਾਰੇ ਕੋਰਸਿਸ ਦੇ ਉੱਪਰ ਅੰਕਿਤ ਸਰ ਵੱਲੋਂ ਤੁਹਾਨੂੰ ਇੱਕ ਗਿਫਟ ਦਿੱਤਾ ਜਾਂਦਾ। ਉਹ ਗਿਫਟ ਕਿਆ ਹੈ ਕਿ ਹਰੇਕ ਕੋਰਸ ਤੇ ਤੀਹ ਪਰਸੈਂਟ ਦਾ ਆਫ ਹੈ ਭਾਈ, ਠੀਕ ਹੈ। ਔਰ ਇਹ ਜੋ ਆਫਰ ਹੈ ਅੱਜ ਤੋਂ ਹੀ ਸਟਾਰਟ ਹੋ ਜਾਏਗਾ ਔਰ ਅੰਕਿਤ ਸਰ ਦੇ ਬਰਥਡੇ ਤੱਕ ਇਹ ਆਫਰ ਰਹੇਗਾ, ਠੀਕ ਹੈ। ਹੁਣ ਇਸ ਆਫਰ ਦਾ ਤੁਸੀਂ ਫਾਇਦਾ ਕਿਵੇਂ ਚੱਕ ਸਕਦੇ ਹੋ, ਉਹ ਦੇਖੋ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਹੈ ਕਿ Pratap Academy ਦੀ ਐਪ ਨੂੰ ਡਾਊਨਲੋਡ ਕਰਨਾ ਹੈ ਭਾਈ। ਐਂਡਰੋਇਡ ਵੀ Pratap Academy ਐਪ ਦੇ ਨਾਮ ਤੋਂ ਹੈ ਤੇ ਆਈਫੋਨ ਵਾਲੀ ਐਪ ਵੀ Pratap Academy ਦੇ ਐਪ ਤੋਂ ਨਾਮ ਤੋਂ ਹੈ, ਠੀਕ ਹੈ। ਇਹ ਦੋ ਅਕੈਡਮੀ ਦੇ ਨੰਬਰ ਹੈ। ਅਗਰ ਤੁਹਾਨੂੰ ਕੋਈ ਡਾਊਟ ਹੋਵੇ ਜਾਂ ਕੂਪਨ ਵਗੈਰਾ ਨਾ ਲੱਗੇ ਤਾਂ ਭਾਈ ਤੁਸੀਂ ਇਹ ਦੋਨਾਂ ਨੰਬਰਾਂ ਤੇ ਕੰਟੈਕਟ ਕਰ ਸਕਦੇ ਹੋ, ਠੀਕ ਹੈ। ਦੂਜਾ ਇਹ ਇੱਕ ਆਪਣਾ ਟੈਲੀਗ੍ਰਾਮ ਚੈਨਲ ਹੈ। ਕਲਾਸਿਸ ਦੇ ਲਿੰਕ ਜਾਂ YouTube ਦੀਆਂ ਜਿਹੜੀਆਂ ਫ੍ਰੀ ਕਲਾਸਿਸ ਨੇ ਜਾਂ ਜੋ ਫ੍ਰੀ ਸਾਡੇ ਮੌਕ ਟੈਸਟ ਹੁੰਦੇ ਨੇ, ਉਹ ਕਦੋਂ ਕਰਵਾਏ ਜਾਂਦੇ ਨੇ, ਉਹਨਾਂ ਦਾ ਲਿੰਕ ਸਾਡੇ ਇਸ ਟੈਲੀਗ੍ਰਾਮ ਚੈਨਲ ਤੇ ਆ ਜਾਂਦਾ ਹੈ, ਠੀਕ ਹੈ। ਤੇ ਇਹ ਉਹ ਬੈਚ ਨੇ ਭਾਈ, ਯਾਨੀ ਆਹਾ ਮੇਨਲੀ ਸਪੈਸ਼ਲੀ ਆਹਾ ਉਹ ਬੈਚ ਹੈ ਪੰਜਾਬ ਸਿਲੈਕਸ਼ਨ ਬੈਚ। ਅਗਰ ਤੁਹਾਨੂੰ ਐਵੇਂ ਲੱਗਦਾ ਹੈ ਕਿ ਤੁਹਾਨੂੰ ਤਿਆਰੀ ਕਰਦੇ ਨੂੰ ਬਹੁਤਾ ਸਮਾਂ ਹੋ ਗਿਆ ਤੇ ਫਿਰ ਵੀ ਤੁਹਾਡੀ ਸਿਲੈਕਸ਼ਨ ਦੇ ਵਿੱਚ ਕਿਤੇ ਨਾ ਕਿਤੇ ਕਮੀ ਰਹਿ ਗਈ ਹੈ, ਤਾਂ ਇਹ ਉਹ ਬੈਚ ਹੈ ਜੋ ਤੁਹਾਡੀਆਂ ਸਾਰੀਆਂ ਕਮੀਆਂ ਨੂੰ ਦੂਰ ਕਰ ਦੇਗਾ, ਠੀਕ ਹੈ। ਇਸ ਬੈਚ ਨੂੰ ਜੁਆਇਨ ਕਰ ਲਿਓ ਤੇ ਇਹਦੇ ਵਿੱਚ ਪਏ ਮਟੀਰੀਅਲ ਨੂੰ ਅਗਰ ਤੁਸੀਂ ਜਿੰਨਾ ਪੜਾਇਆ ਹੈ ਉਹਨੂੰ ਇਮਾਨਦਾਰੀ ਨਾਲ ਪੜ੍ਹ ਲੋਗੇ ਤਾਂ ਭਾਈ ਤੁਹਾਡੀ ਸਿਲੈਕਸ਼ਨ ਨਹੀਂ, ਤੁਹਾਡੀ ਰੈਂਕ ਵੀ ਆ ਜਾਏਗੀ। ਤੇ ਜਿਹੜਾ ਇਹ ਤੁਸੀਂ ਇੱਕ ਦੋ ਇੱਕ ਦੋ ਨੰਬਰ ਨਾਲ ਜਿਹੜੇ ਬੱਚੇ ਰਹਿੰਦੇ ਹੈ, ਉਹਨਾਂ ਦੀ ਸਿਲੈਕਸ਼ਨ ਕਨਫਰਮ ਹੋ ਜਾਏਗੀ, ਠੀਕ ਹੈ। ਬਸ ਕਰਨਾ ਕੀ ਹੈ, ਇਸ ਬੈਚ ਨੂੰ ਜੁਆਇਨ ਕਰਨਾ ਹੈ ਔਰ ਇਹਦੇ ਵਿੱਚ ਪਏ ਮਟੀਰੀਅਲ ਨੂੰ ਜਿਵੇਂ ਜਿਵੇਂ ਟੀਚਰਸ ਨੇ ਕਿਹਾ ਹੈ ਉਵੇਂ ਉਵੇਂ ਫੋਲੋ ਕਰ ਲਿਓ, ਤੁਹਾਡੀ ਸਿਲੈਕਸ਼ਨ ਕਨਫਰਮ ਹੋ ਜਾਏਗੀ। ਅਗਰ ਕੋਈ ਬੱਚਾ ਚਾਹੁੰਦਾ ਹੈ ਕਿ ਕੱਲਾ ਮੈਥ ਦਾ ਕੋਰਸ ਲੈਣਾ ਚਾਹੁੰਦਾ ਹੈ ਭਾਈ, ਤਾਂ ਕੱਲਾ ਮੈਥ ਦਾ ਕੋਰਸ ਵੀ ਹੈ। ਅਗਰ ਕੋਈ ਬੱਚਾ ਚਾਹੁੰਦਾ ਹੈ ਕੱਲਾ ਇਕਨੋਮਿਕਸ ਦਾ ਕੋਰਸ ਲੈਣਾ ਚਾਹੁੰਦਾ ਹੈ, ਤਾਂ ਕੱਲਾ ਇਕਨੋਮਿਕਸ ਦਾ ਕੋਰਸ ਵੀ ਹੈ। ਕੱਲਾ ਇੰਗਲਿਸ਼ ਦਾ ਕੋਰਸ ਵੀ ਹੈਗਾ ਬਾਈ, ਕੱਲੀ polity ਵੀ ਹੈਗੀ ਹੈ, ਕੱਲੀ ਹਿਸਟਰੀ ਵੀ ਹੈ, ਯਾਨੀ ਅਲੱਗ-ਅਲੱਗ ਕੋਰਸ ਵੀ ਪਏ ਹੈ। ਔਰ ਸਾਰੇ ਕੋਰਸਾਂ ਤੇ ਤੁਹਾਨੂੰ ਮੈਂ ਦੱਸ ਦਿੰਦਾ ਹੈ ਤੀਹ ਪਰਸੈਂਟ ਦਾ ਆਫ ਹੈ। ਸਾਰੇ ਹੀ ਕੋਰਸਾਂ ਤੇ ਤੀਹ ਪਰਸੈਂਟ ਦਾ ਆਫ ਹੈ ਔਰ ਸਾਰੇ ਕੋਰਸਾਂ ਤੇ ਕਦੇ ਵੀ ਆਫ ਨਹੀਂ ਆਉਂਦਾ ਤੀਹ ਪਰਸੈਂਟ ਦਾ। ਇਹ ਪਹਿਲੀ ਵਾਰ ਹੋਇਆ ਕਿ ਸਾਰੇ ਕੋਰਸਾਂ ਤੇ ਤੀਹ ਪਰਸੈਂਟ ਦਾ ਆਫ ਹੈ, ਯਾਨੀ ਸਿੰਗਲ ਕੋਰਸ ਤੇ ਵੀ ਤੀਹ ਪਰਸੈਂਟ ਦਾ ਆਫ ਮਿਲ ਰਿਹਾ ਹੈ। ਇਹ ਪਹਿਲੀ ਵਾਰ ਹੋਇਆ, ਉਹ ਵੀ ਅੰਕਿਤ ਸਰ ਦੇ ਬਰਥਡੇ ਕਰਕੇ, ਠੀਕ ਹੈ। ਸੋ ਆਹ ਕੂਪਨ ਕੋਡ ਹੈ ਭਾਈ ਹੈਪੀ ਬਰਥਡੇ ਤੀਹ, ਇਸ ਕੂਪਨ ਨੂੰ ਯੂਜ਼ ਕਰ ਲਿਓ, ਹਰੇਕ ਕੋਰਸ ਉੱਪਰ ਯੂਜ਼ ਕਰ ਲਿਓ, ਤੁਹਾਨੂੰ ਤੀਹ ਪਰਸੈਂਟ ਦਾ ਆਫ ਮਿਲ ਜਾਏਗਾ, ਠੀਕ ਹੈ। ਟੈਸਟ ਸੀਰੀਜ਼ ਉੱਪਰ ਨਹੀਂ ਹੈ ਭਾਈ ਆਫ, ਕਿਤੇ ਤੁਸੀਂ ਟੈਸਟ ਸੀਰੀਜ਼ ਤੇ ਲਾਓ, ਹਰ ਕੋਰਸ ਦੇ ਉੱਪਰ ਆਫ ਹੈ। So thank you so much. ਔਰ ਸਾਰੇ ਬੱਚਿਆਂ ਨੂੰ ਇਨਵਾਈਟ ਕਰਦਾ ਹਾਂ ਮੈਂ ਕਿ ਤੀਹ ਤਾਰੀਖ ਨੂੰ ਅੰਕਿਤ ਸਰ ਦਾ ਬਰਥਡੇ ਮਨਾਇਆ ਜਾਏਗਾ। ਤੁਸੀਂ ਆਪਣੇ ਸੈਂਟਰ ਲਾਲੜੂ ਦੇ ਵਿੱਚ ਆ ਕੇ ਬਣਾ ਸਕਦੇ ਹੋ ਅੰਕਿਤ ਸਰ ਦਾ ਬਰਥਡੇ, ਠੀਕ ਹੈ। ਤੁਹਾਨੂੰ ਸਮੋਸੇ, ਛੋਲੇ, ਪੂਰੀਆਂ ਜੋ ਵੀ ਖਾਣਾ ਹੈ ਤੁਸੀਂ ਆ ਕੇ ਖਾ ਸਕਦੇ ਹੋ। So thank you so much, best of luck and again happy birthday to Ankit sir. Thank you.